ਲੁਧਿਆਣਾ ਜ਼ਿਮਨੀ ਚੋਣ 'ਚ ਇਲਜ਼ਾਮਬਾਜ਼ੀਆਂ ਦਾ ਦੌਰ ਵੀ ਜਾਰੀ ਹੈ। Bharat Bhushan Ashu ਦੀ ਪਤਨੀ ਦਾ ਆਪ ਤੇ ਵੱਡਾ ਇਲਜ਼ਾਮ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਕਾਂਗਰਸੀ ਵਰਕਰਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ, ਕਾਂਗਰਸੀ ਵਰਕਰਾਂ ਨੂੰ ਡਰਾਇਆ ਤੇ ਧਮਕਾਇਆ ਜਾ ਰਿਹਾ ਹੈ। ਮਮਤਾ ਆਸ਼ੂ ਨੇ ਕਿਹਾ ਕਿ ਪੁਲਿਸ ਦੀ ਮਦਦ ਦੇ ਨਾਲ ਕਾਂਗਰਸੀ ਵਰਕਰਾਂ ਨੂੰ ਡਰਾਇਆ ਜਾ ਰਿਹਾ ਹੈ ਤੇ ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ ਹਾਂ। Bharat Bhushan Ashu ਕੈਂਡੀਡੇਟ ਨੇ ਤੇ ਉਹਨਾਂ ਦੀ ਪਤਨੀ ਨੇ ਮਮਤਾ ਆਸ਼ੂ, ਜਿਨ੍ਹਾਂ ਦੇ ਵੱਲੋਂ ਇਹ ਵੱਡਾ ਇਲਜ਼ਾਮ ਲਾਇਆ ਗਿਆ ਹੈ ਕਿ ਆਮ ਆਦਮੀ ਪਾਰਟੀ ਕਾਂਗਰਸੀ ਵਰਕਰਾਂ ਨੂੰ ਡਰਾ ਰਹੀ ਹੈ। ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਇਲਜ਼ਾਮਬਾਜ਼ੀਆਂ ਦਾ ਦੌਰ ਜਾਰੀ ਹੈ। Bharat Bhushan Ashu ਦੀ ਪਤਨੀ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ ਕਿ ਆਮ ਆਦਮੀ ਪਾਰਟੀ ਕਾਂਗਰਸੀ ਵਰਕਰਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰਵਾ ਰਹੀ ਹੈ, ਕਾਂਗਰਸੀ ਵਰਕਰਾਂ ਨੂੰ ਡਰਾ ਰਹੀ ਹੈ, ਧਮਕਾਇਆ ਜਾ ਰਿਹਾ ਹੈ। ਪੁਲਿਸ ਦੀ ਮਦਦ ਦੇ ਨਾਲ ਕਾਂਗਰਸੀ ਵਰਕਰਾਂ ਨੂੰ ਡਰਾਉਣ ਦੇ ਇਲਜ਼ਾਮ ਲਾਏ ਨੇ ਮਮਤਾ ਆਸ਼ੂ ਨੇ। ਨਾਲ ਹੀ ਉਹਨਾਂ ਕਿਹਾ ਕਿ ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ ਹਾਂ।
ਹੈ ਸਾਡੇ ਸੀਪੀ ਸਾਹਿਬ ਨੂੰ, ਸਾਡੇ ਐਚਐਸ ਐਸਐਚਓ ਸਾਹਿਬ ਡਿਵੀਜ਼ਨ ਨੰਬਰ ਪੰਜ ਨੂੰ ਔਰ ਕੋਚਰ ਮਾਰਕੀਟ ਚੌਂਕੀ ਦੇ ਚੌਂਕੀ ਇੰਚਾਰਜ ਨੂੰ ਵੀ। ਟਾਰਗੇਟਿਡ ਤੁਸੀਂ ਉਹਨਾਂ ਘਰਾਂ ਦੇ ਵਿੱਚ ਜਾ ਰਹੇ ਹੋ। ਤੁਸੀਂ ਆਹ ਘਰ ਆਪ ਖੋਲ ਕੇ ਛੋਟਾ ਜਿਹਾ ਦੇਖ ਸਕਦੇ ਹੋ ਵੀ ਤੁਹਾਨੂੰ ਇੱਥੇ ਕਿਤੇ ਕੋਈ ਕਿਰਾਏਦਾਰ ਜਾਂ ਪੀਜੀ ਦਿਖ ਰਿਹਾ ਹੈਗਾ ਆ? ਇੱਕ ਅੱਛੀ ਲੋਕੈਲਿਟੀ, ਲੋਕ ਆਪਣੇ ਆਰਾਮ ਨਾਲ ਘਰਾਂ 'ਚ ਬੈਠੇ ਹੈਗੇ ਆ, ਕੰਮ ਕਰ ਰਹੇ ਹੈਗੇ ਆ। ਆ ਕੇ ਪੁਲਿਸ ਦਾ ਦੜ ਦੜਾਂਦੇ ਅੰਦਰ ਜਾਣਾ, ਤਲਾਸ਼ੀਆਂ ਲੈਣਾ, ਉਹ ਕਰਨਾ, ਉਹ ਕੀ ਦਿਖਾਉਂਦਾ ਹੈਗਾ ਆ? ਜਿਨ੍ਹਾਂ ਘਰਾਂ ਦੇ ਵਿੱਚ ਸਮਾਨ ਵੰਡਿਆ ਜਾ ਰਿਹਾ, ਦੇਖਿਆ ਜਾ ਰਿਹਾ ਹੈਗਾ, ਉੱਥੇ ਪੁਲਿਸ ਨਹੀਂ ਜਾ ਰਹੀ। ਔਰ ਇਹਨਾਂ ਲੋਕਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਿਰਫ ਇਹ ਕਰਕੇ ਵੀ ਇਹ ਆਸ਼ੂ ਜੀ ਨੂੰ ਪਿਆਰ ਕਰਦੇ ਆ, ਆਸ਼ੂ ਜੀ ਦੇ ਸਪੋਰਟਰ ਹੈਗੇ ਆ। ਔਰ ਇਹ ਸਾਰੀ ਕੰਸਟੀਟੂਐਂਸੀ 'ਚ ਪਰਸੋਂ ਰਾਤ ਦਾ ਸ਼ੁਰੂ ਹੋਇਆ ਹੋਇਆ ਹੈਗਾ ਆ।
ਤਾਂ ਮਮਤਾ ਆਸ਼ੂ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ ਕਿ ਕਾਂਗਰਸ ਦੇ ਵਰਕਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਪੁਲਿਸ ਅਜਿਹਾ ਕਰ ਰਹੀ ਹੈ, ਪੁਲਿਸ ਦੇ ਰਾਹੀਂ ਅਜਿਹਾ ਕਰਵਾਇਆ ਜਾ ਰਿਹਾ ਹੈ। ਮਮਤਾ ਆਸ਼ੂ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ ਆਮ ਆਦਮੀ ਪਾਰਟੀ ਦੇ ਉੱਤੇ ਕਿ ਪੁਲਿਸ ਦੀ ਮਦਦ ਦੇ ਨਾਲ ਕਾਂਗਰਸੀ ਵਰਕਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਉਹਨਾਂ ਦੇ ਘਰ ਪੁਲਿਸ ਭੇਜੀ ਜਾ ਰਹੀ ਹੈ, ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। Bharat Bhushan Ashu ਦੀ ਪਤਨੀ ਨੇ ਮਮਤਾ ਆਸ਼ੂ ਤੇ ਉਹਨਾਂ ਦੇ ਵੱਲੋਂ ਇਹ ਗੰਭੀਰ ਇਲਜ਼ਾਮ ਆਮ ਆਦਮੀ ਪਾਰਟੀ ਤੇ ਲਾਇਆ ਗਿਆ ਹੈ। ਦੱਸ ਦਈਏ ਕਿ ਜ਼ਿਮਨੀ ਚੋਣ ਦੀ ਜੰਗ ਜਾਰੀ ਹੈ ਤੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਤੇ ਇਸ ਤੋਂ ਪਹਿਲਾਂ ਪੂਰੀ ਤਾਕਤ ਝੋਕੀ ਜਾ ਰਹੀ ਹੈ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਵੱਲੋਂ। ਪਰ ਦੂਜੇ ਪਾਸੇ ਮਮਤਾ ਆਸ਼ੂ ਦੇ ਵੱਲੋਂ ਇਹ ਵੱਡਾ ਇਲਜ਼ਾਮ ਕਿ ਆਮ ਆਦਮੀ ਪਾਰਟੀ ਡਰਾ ਧਮਕਾ ਰਹੀ ਹੈ। ਤੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬੱਬੀ ਬਾਦਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਬੱਬੀ ਬਾਦਲ ਜੀ, News18 ਤੇ ਸਵਾਗਤ ਹੈ। ਮਮਤਾ ਆਸ਼ੂ ਦੇ ਵੱਲੋਂ ਗੰਭੀਰ ਇਲਜ਼ਾਮ ਲਾਇਆ ਗਿਆ ਕਿ ਕਾਂਗਰਸੀਆਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਖਾਸ ਕਰਕੇ ਪੁਲਿਸ ਦੀ ਮਦਦ ਦੇ ਨਾਲ।
ਰਾਣਾ ਜੀ, ਬੇਨਤੀ ਇਹ ਹੈ ਕਿ ਦੇਖੋ, ਆਸ਼ੂ ਜੀ ਭਲੀ ਭਾਤੀ ਜਾਣਦੇ ਨੇ ਕਿ ਡਰਾਉਣ ਧਮਕਾਉਣ ਦਾ ਜਿਹੜਾ ਸੁਭਾਅ ਹੈ ਉਹ ਆਸ਼ੂ ਜੀ ਦਾ, ਕਾਂਗਰਸ ਪਾਰਟੀ ਦਾ, ਜਾਂ ਫਿਰ ਜੇ ਕੇਂਦਰ ਦੇ ਵਿੱਚ ਹੈ ਤਾਂ ਭਾਜਪਾ ਈਡੀ ਨਾਲ ਧਮਕਾਉਂਦੀ ਹੈ।
ਜੀ
ਸਾਡਾ ਸੰਜੀਵ ਅਰੋੜਾ ਇਹੋ ਜਿਹਾ ਉਮੀਦਵਾਰ ਹੈ ਕਿ ਮੈਨੂੰ ਤਾਂ ਲੱਗਦਾ ਸਾਰੀ ਜ਼ਿੰਦਗੀ 'ਚ ਉਹਨਾਂ ਨੇ ਕਿਸੇ ਨੂੰ ਡਰਾਇਆ ਧਮਕਾਇਆ ਹੋਣਾ ਹੀ ਨਹੀਂ, ਉਹਨਾਂ ਨੇ ਤਾਂ ਕਿਸੇ ਦੇ ਖਿਲਾਫ ਇੱਕ ਸ਼ਬਦ ਬੋਲਿਆ ਹੀ ਨਹੀਂ, ਨਾ ਉਹਨਾਂ ਨੇ ਕੋਈ ਨੈਗੇਟਿਵ ਸਿਆਸਤ ਕੀਤੀ ਹੈ।
ਜੀ ਜੀ ਜੀ
ਸੋ ਬੇਨਤੀ ਇਹ ਹੈ,
ਫਿਰ ਕਾਂਗਰਸ ਕੀ ਕਿਉਂ ਕਹਿ ਰਹੀ ਹੈ ਬੱਬੀ ਬਾਦਲ ਜੀ, ਮਮਤਾ ਆਸ਼ੂ ਕਿਉਂ ਕਹਿ ਰਹੇ ਨੇ ਫਿਰ?
ਇਹ ਆਸ਼ੂ ਜੀ ਨੇ ਦੇਖ ਲਿਆ ਕਿ ਇਲੈਕਸ਼ਨ ਤੋਂ ਬਾਅਦ ਜਦੋਂ ਰਫੂ ਕਰਨ ਦਾ ਟਾਈਮ ਆਉਣਾ ਤਾਂ ਫਿਰ ਆਸ਼ੂ ਜੀ ਨੂੰ ਪਤਾ ਹੈ ਕਿ ਜਦੋਂ ਵੱਡੀ ਹਾਰ ਦਾ ਸਾਹਮਣਾ ਕਰਨਾ ਪੈਣਾ ਤਾਂ ਫਿਰ ਮੈਂ ਪਹਿਲਾਂ ਤੋਂ ਹੀ ਬੇਸ ਬਣਾਉਣ ਲੱਗ ਗਏ ਆਸ਼ੂ ਜੀ।
ਜੀ।
ਉਹ ਹੁਣ ਤੋਂ ਹੀ ਗਰਾਊਂਡ ਤਿਆਰ ਕਰ ਰਹੇ ਹੈ ਕਿ ਸਰਕਾਰ ਧੱਕਾ ਕਰ ਰਹੀ ਹੈ, ਧਮਕਾ ਰਹੀ ਹੈ। ਮੈਂ ਆਸ਼ੂ ਜੀ ਨੂੰ ਇਹ ਬੇਨਤੀ ਕਰੂੰਗਾ, ਜਾਂ ਤਾਂ ਕੋਈ ਸਪੈਸੀਫਿਕ ਕੇਸ ਕੋਟ ਕਰੋ ਜਾਂ ਕੋਈ ਬੰਦਾ ਸਾਹਮਣੇ ਲਿਆਓ। ਤਕਰੀਬਨ ਕਿੰਨੇ ਮਹੀਨੇ ਹੋ ਗਏ ਸਾਨੂੰ ਆਪਣਾ ਉਮੀਦਵਾਰ ਐਲਾਨਿਆਂ ਨੂੰ, ਤੇ ਸੰਜੀਵ ਅਰੋੜਾ ਜੀ ਲੁਧਿਆਣੇ ਵਾਲੇ ਜਾਣਦੇ ਆ ਭਲੀ ਭਾਤੀ ਕਿ ਉਹਨਾਂ ਦੀ ਸ਼ਖਸੀਅਤ ਕਿਹੋ ਜਿਹੀ ਹੈ, ਉਹਨਾਂ ਦਾ ਸੁਭਾਅ ਕਿਹੋ ਜਿਹਾ ਹੈ।
ਜੀ ਜੀ ਹੂੰ
ਸੋ ਆ ਧਮਕੀਆਂ ਦੇਣਾ ਔਰ ਨੈਗੇਟਿਵ ਸਿਆਸਤ ਕਰਨੀ, ਇਹ ਆਸ਼ੂ ਜੀ ਨੂੰ ਮੁਬਾਰਕ ਹੋਵੇ, ਆਸ਼ੂ ਜੀ ਨੂੰ ਔਰ ਕਾਂਗਰਸ ਪਾਰਟੀ ਨੂੰ।
ਪਰ ਬੱਬੀ ਬਾਦਲ ਜੀ, ਉਹਨਾਂ ਨੇ ਘਰ ਦਿਖਾਇਆ ਹੈ ਤੇ ਕਿਹਾ ਕਿ ਇੱਥੇ ਪੁਲਿਸ ਆਈ ਹੈ ਤੇ ਜਾਣਬੁੱਝ ਕੇ ਇਲਜ਼ਾਮ ਲਾ ਕੇ ਪੁਲਿਸ ਛਾਪੇਮਾਰੀ ਕਰ ਰਹੀ ਹੈ ਘਰਾਂ ਦੇ ਵਿੱਚ ਤੇ ਉਹ ਕਾਂਗਰਸੀ ਵਰਕਰਾਂ ਦੇ ਘਰ ਨੇ, ਇਸ ਕਰਕੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਦੇਖੋ, ਜੇ ਆਸ਼ੂ ਜੀ ਔਰ ਕਾਂਗਰਸ ਪਾਰਟੀ ਕਿਸੇ ਦੇ ਘਰ ਵਿੱਚ ਨਜਾਇਜ਼ ਸ਼ਰਾਬ ਰੱਖ ਕੇ ਵੰਡੂਗੀ, ਜੇ ਕਾਂਗਰਸ ਪਾਰਟੀ ਕਿਸੇ ਦੇ ਘਰੋਂ ਪੈਸਾ ਵੰਡਣ ਦੀ ਕੋਸ਼ਿਸ਼ ਕਰੂਗੀ, ਜੇ ਕੋਈ ਗਲਤ ਕਰੂ ਤਾਂ ਪੁਲਿਸ ਨੇ ਜਾਣਾ ਹੀ ਜਾਣਾ ਹੈ।
ਜੀ ਠੀਕ ਹੈ।
ਲੇਕਿਨ ਬੇਨਤੀ ਸਿਰਫ ਇੱਕ ਗੱਲ ਮੈਂ ਜ਼ਰੂਰ ਆਸ਼ੂ ਜੀ ਨੂੰ ਕਹੂੰਗਾ ਕਿ ਆਸ਼ੂ ਜੀ, ਕਾਂਗਰਸ ਪਾਰਟੀ ਕਿਸ ਤਰ੍ਹਾਂ ਬਾਈ ਇਲੈਕਸ਼ਨ ਲੜਦੀ ਸੀ ਪੰਜਾਬ ਦੇ ਲੋਕ ਭਲੀ ਭਾਤੀ ਜਾਣਦੇ ਨੇ।
ਜੀ
ਆਮ ਆਦਮੀ ਪਾਰਟੀ ਤੇ ਤੁਸੀਂ ਇਹ ਇਲਜ਼ਾਮ ਨਹੀਂ ਲਾ ਸਕਦੇ।
ਠੀਕ ਹੈ।
ਅਸੀਂ ਹਾਂ ਬਿਲਕੁਲ ਅਸੀਂ ਬਿਲਕੁਲ ਇਮਾਨਦਾਰੀ ਨਾਲ ਚੋਣ ਲੜ ਰਹੇ ਹਾਂ ਔਰ ਲੁਧਿਆਣਾ ਵੈਸਟ ਦੇ ਲੋਕ ਜਾਣਦੇ ਨੇ ਇਹਨਾਂ ਦੀ ਧੜੇਬੰਦੀ ਹੈ ਜੀ, ਇਹਨਾਂ ਨੇ ਹਾਰਨਾ ਤਾਂ ਆਪਣੀ ਧੜੇਬੰਦੀ ਕਰਕੇ।
ਠੀਕ ਹੈ, ਚਲੋ ਚਲੋ ਠੀਕ ਹੈ, ਬਹੁਤ ਧੰਨਵਾਦ ਬੱਬੀ ਬਾਦਲ ਜੀ ਸਾਡੇ ਨਾਲ ਜੁੜਨ ਦੇ ਲਈ। ਤਾਂ ਬੱਬੀ ਬਾਦਲ, ਆਮ ਆਦਮੀ ਪਾਰਟੀ ਕਿਸੇ ਨਾਲ ਕੋਈ ਧੱਕਾ ਨਹੀਂ ਕਰ ਰਹੀ, ਕਿਸੇ ਦੇ ਘਰ ਕੋਈ ਪੁਲਿਸ ਨਹੀਂ ਭੇਜ ਰਹੀ, ਸਪਸ਼ਟ ਕਰ ਦਿੱਤਾ ਗਿਆ। ਦੂਜੇ ਪਾਸੇ ਇਲਜ਼ਾਮ ਜ਼ਰੂਰ ਮਮਤਾ ਆਸ਼ੂ ਦੇ ਵੱਲੋਂ ਲਾਏ ਗਏ ਸੀ ਕਿ ਕਾਂਗਰਸੀ ਵਰਕਰਾਂ ਦੇ ਘਰ ਪੁਲਿਸ ਭੇਜੀ ਜਾ ਰਹੀ ਹੈ, ਪਰ ਬੱਬੀ ਬਾਦਲ ਹੋਰਾਂ ਨੇ ਕਿਹਾ ਹੈ ਕਿ ਜੇ ਕੋਈ ਘਰ ਦੇ ਵਿੱਚ ਸ਼ਰਾਬ ਰੱਖੇਗਾ ਤਾਂ ਜ਼ਰੂਰ ਪੁਲਿਸ ਆਏਗੀ ਨਜਾਇਜ਼ ਤੌਰ ਤੇ।